ਗੁਰਦਾਸਪੁਰ ਦੇ ਪਿੰਡ ਸਠਿਆਲੀ ਵਿਖੇ ਕਾਰ ਅਤੇ ਮੋਟਰਸਾਈਕਲ ਦੀ ਹੋਈ ਟੱਕਰ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਜਦਕਿ ਦੂਸਰਾ ਨੌਜਵਾਨ ਗੰਭੀਰ ਰੂਹੀ ਜ਼ਖਮੀ ਹੋ ਗਿਆ ਇੱਥੇ ਦੱਸ ਦਈਏ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਹਾਦਸੇ ਤੋਂ ਬਾਅਦ ਕਾਰ ਪਲਟੀਆਂ ਖਾਂਦੀ ਹੋਈ ਖੇਤਾਂ ਵਿੱਚ ਜਾ ਕੇ ਪਲਟ ਗਈ ਜਿਕਰਜ ਹੋ ਗਿਆ ਕਿ ਹਾਦਸੇ ਵਿੱਚ ਮਰਨ ਵਾਲਾ ਨੌਜਵਾਨ ਅਨੁਜ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦਾ ਰਹਿਣ ਵਾਲਾ ਸੀ ਜੋ ਕਿ ਪੈਟਰੋਲ ਪੰਪ ਤੇ ਨੌਕਰੀ ਕਰਦਾ ਸੀ ਜੋ ਕਿ ਆਪਣੇ ਨਾਲ ਕੰਮ ਕਰਨ ਵਾਲੇ ਇੱਕ ਹੋਰ ਲੜਕੇ ਲੱਕੀ ਨਾਲ ਢਾਬੇ ਤੇ ਖਾਣਾ ਖਾਣ ਲਈ ਗਏ ਸਨ ਇਸ ਮੌਕੇ ਗੱਲਬਾਤ ਕਰਦੇ ਆਂ ਮ੍ਰਿਤਿਕ ਨੌਜਵਾਨ ਅਨੁਜ ਦੇ ਨਾਲ ਕੰਮ ਕਰਨ ਵਾਲੇ ਇੱਕ ਲੜਕੇ ਨੇ ਦੱਸਿਆ ਕਿ ਜ਼ਖਮੀ ਨੌਜਵਾਨ ਲੱਕੀ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਜਿਥੇ ਕਿ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਦੇਖਦੇ ਹੋਏ ਰੈਫਰ ਕਰ ਦਿੱਤਾ ਇੱਕ ਦਾ ਹੈ ਜੀ ਅਨੁਜ ਕੁਮਾਰ ਤੇ ਇੱਕ ਦਾ ਲੱਕੀ ਡੋਗਰ ਇਹ ਇਮਾਨ ਚੱਲ ਰਹਿਣ ਮਾਰੇ ਰਾਤ ਨੂੰ ਸਾਰੇ ਕੋਈ 10 ਵਜੇ 10 ਵਜੇ ਆਪਣਾ ਕੰਮ ਬੰਦ ਕਰਕੇ ਫਿਰ ਰੋਟੀ ਖਾਣ ਜਾਣੇ ਇਹ ਕਾਬੇ ਤੇ ਉੱਤੇ ਸਟਿਹਿਆੜੀ ਦੇ ਢੱਬੇ ਤੇ ਜਾਣੇ ਤੇ ਪਿੱਛੋਂ ਪਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਦੂਰ ਤੱਕ ਪੇ ਅਹੀਂ ਤੇ ਸਵੇਰੇ ਵੇਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਫੇ ਇੱਕ ਪੰਪ ਤੇ ਹੀ ਤੇ ਦੋ ਰੋਟੀ ਖਾਣ ਚੱਲ ਗਏ ਸੀ ਤੇ ਉਹਨੇ ਸੋਚਿਆ ਚਲੇ ਨਾਲ ਗਿਆ ਸੋਈ ਜਾਣਾ ਵਾ ਆ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਤੇ ਆਈ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਐਕਸੀਡੈਂਟ ਹੋਇਆ ਕੀ ਗੱਡੀ ਸੀ ਲੈ ਗਈ ਬੀਸਨ ਸਰ ਇੱਕ ਦੀ ਡੈਥ ਹੋ ਗਈ ਸੀ ਮੁੱਖ ਤੇ ਕਿਹਦੀ ਨਾਮ ਜੀ ਅਨੂਜ ਕੁਮਾਰ ਕਿੰਦੀ ਉਮਰ ਜੀ 32 ਦੇ ਸਾਲ ਦੂਜੀ ਮੁੰਡੇ ਦੀ ਦੂਜਾ ਜੀ ਇਸ ਟਾਈਮ ਐਡਮਿਟ ਹੈਗਾ ਵਾ ਐਮਰਜੈਂਸੀ ਸ ਆਪਣਾ ਹਬਟ ਡਿਵਲਪਮੈਂਟ ਕੰਡੀਸ਼ਨ ਸਰ ਦਾ ਕੋਈ ਆਈ ਸੀ ਯੂ ਅਕਾਊਂਟ ਦੇਖ ਕੇ ਤਾਂ ਪਤਾ ਗਿਆ ਉਮਰ ਦੀ ਉਮਰ ਉਹਦੀ 26 ਦੇ ਸਾਲ 25 ਮਿੰਟ ਅਨਮੈਰੀਡ ਉਹਦਾ ਡਾਕਟਰ ਦਾ ਕਹਿਣਾ ਹੈ ਕਿ ਜ਼ਖਮੀ ਲੱਕੀ ਦੀ ਹਾਲਤ ਵੀ ਕਾਫੀ ਨਾ ਚੁਕਿਆ ਤੇ ਉਸ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ ਨਵਰਾੰਗ ਚੈਨਲ ਲਈ ਲਾਪ੍ਰੇਤ ਖੁਸ਼ੀ ਪਰਥੀ ਰਿਪੋਰਟ ਸੇਕੋ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨੀ ਟਰੀਟ ਕੀਤਾ ਸੀਗਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਸ ਜਿਹੜੀ ਹੈ ਉਹ ਰੋਡ ਸਾਈਡ ਐਕਸੀਡੈਂਟ ਦੀ ਹੈ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜਾਂ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਆ ਉਹ ਬਹੁਤ ਭਿਆਨਕ ਹੈ ਡਾਕਟਰ ਸਾਹਿਬ ਉਹ ਮੁੰਡੇ ਨਾਲ ਕੋਈ ਐਕਸੀਡੈਂਟ ਆ ਕਿ ਉਹ ਦੇਖੋ ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ ਉਹਨੂੰ ਇਹ ਪੁੱਛਣਾ ਹੁੰਦਾ ਕਿ ਤੁਹਾਡਾ ਐਕਸੀਡੈਂਟ ਹੋਇਆ ਜਾਂ ਕੀ ਹੋਇਆ ਤਾਂ ਉਹ ਇੱਕ ਜਿਹੜੀ ਸਾਡੀ ਅਲੈਜਡ ਹਿਸਟਰੀ ਸਾਨੂੰ ਦਿੱਤੀ ਗਈ ਹੈ ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਹੈ ਉਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਹੈ